ਉੱਥੋਂ ਮੈਂ ਉਸ ਤੋਂ ਬਾਅਦ ਸਿਟੀ ਵਿਲਾ ਹੋਟਲ ਅਬੋਹਰ ਰੋਡ 'ਤੇ ਫਾਜ਼ਿਲਕਾ, ਉੱਥੇ ਪਹੁੰਚਿਆ। ਦੇਖਿਆ ਕਿ ਮੁੰਡਾ ਇੱਕ ਧਰਤੀ 'ਤੇ ਲੰਮਾ ਪਿਆ ਹੋਇਆ ਸੀਗਾ, ਜਿਹਦੇ ਕੋਲੋਂ ਸ਼ਰਾਬ ਪੀਤੀ ਦੀ ਸਮੈਲ ਆ ਰਹੀ ਸੀ ਅਤੇ ਮੈਨੂੰ ਸ਼ੱਕ ਜ਼ਾਹਰ ਹੋਇਆ ਕਿ ਨੇ ਸ਼ਾਇਦ ਕਿਤੇ ਅੰਦਰੂਨੀ ਸੱਟਾਂ ਹੋਣ। ਉਹਨੂੰ ਅੱਜ ਹੌਸਪੀਟਲ ਲੈ ਕੇ ਪੁੱਜਿਆ ਮੈਂ, ਜਿਹਦੇ ਬਾਰੇ ਡਾਕਟਰ ਸਾਹਿਬ ਕੋਲੋਂ ਲਿਖਤੀ ਰਾਏ ਹਾਸਲ ਕੀਤੀ ਗਈ। ਡਾਕਟਰ ਸਾਹਿਬ ਨੇ ਵੀ ਅਲਕੋਹਲ ਦਾ ਸੇਵਨ ਕੀਤਾ ਹੋਇਆ ਮੈਨੂੰ ਲਿਖਤੀ ਰਿਪੋਰਟ ਦਿੱਤੀ ਹੈ, ਇਲਾਜ ਅਧੀਨ ਹੈ।
ਤੁਹਾਡੇ ਵੱਲੋਂ ਫਰਦਰ ਇਹਦੇ 'ਚ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ? ਜਿਵੇਂ ਦੇਖਣ ਚ ਆ ਰਿਹਾ ਕਿ ਦੂਜੀ ਧਿਰ ਜਿਹੜੀ ਉਹ ਜਿਹੜੇ ਪ੍ਰਤਿਆਸ਼ੀ ਨੇ ਸ਼ਿਵ ਸੈਨਾ ਦੇ ਉੱਤੇ ਉਹ ਦਾਖਲ ਨੇ, ਉਹ ਕਹਿੰਦੇ ਸਾਡੇ ਨਾਲ ਵੀ ਮਾਰਕੁੱਟ ਹੋਈ ਹੈ ਇੱਥੇ ਤੱਕ।
ਦੇਖੋ ਜੀ, ਇਹਨਾਂ ਕੋਲ ਤਾਂ ਪਹਿਲਾਂ ਵੀ ਕੀਤੀ ਹੋਈ, ਸਾਡੇ ਸਾਹਮਣੇ ਵੀ ਆਪਸ ਵਿੱਚ ਇਹਨਾਂ ਨੇ ਉਲਝੇ। ਜੋ ਅੱਗੇ ਮਾਮਲਾ ਸਾਹਮਣੇ ਤਫਤੀਸ਼ ਆਊਗਾ, ਅਮਲ 'ਚ ਲਿਆਂਦੀ ਜਾਊ।
ਤੁਹਾਡੇ ਧਿਆਨ 'ਚ ਕੀ ਆਇਆ ਜਦੋਂ ਤੁਸੀਂ ਮੌਕੇ ਤੇ ਪਹੁੰਚੇ, ਕੀ ਹੋ ਰਿਹਾ ਸੀਗਾ?
ਨਹੀਂ, ਉਸ ਵੇਲੇ ਤੇ ਲੰਬਾ ਪਿਆ ਸੀ ਧਰਤੀ ਤੇ।
ਨਹੀਂ,
ਪਹਿਲਾਂ ਮੇਰੇ ਤੋਂ ਪਤਾ ਨਹੀਂ ਵੀ ਪਹਿਲਾਂ ਇਹਨਾਂ ਨਾਲ ਮਾਰ ਕੁੱਟ ਹੋਈ ਆ, ਕੀਤੀ ਆ ਜਾਂ ਨਹੀਂ ਕੀਤੀ। ਮੇਰੇ ਸਾਹਮਣੇ ਤਾਂ ਬਾਅਦ ਦੇ ਵਿੱਚ ਹੀ ਉਲਝੇ, ਕਿਉਂਕਿ ਉਹਨੇ ਸ਼ਰਾਬ ਪੀਤੀ ਸੀ, ਉਹਦੇ ਆਪ ਦਾ ਨਸ਼ਾ ਸੀਗਾ। ਮੇਰੇ ਰੋਕਦੇ ਰੋਕਦੇ ਹੀ ਆਪਸ ਵਿੱਚ ਉਲਝੇ ਨੇ।
ਹੁਣ ਜੇ ਵੇਖਿਆ ਜਾਵੇ ਤਾਂ ਸ਼ਿਵ ਸੈਨਾ ਦਾ ਪ੍ਰਤਿਆਸ਼ੀ ਹੈ, ਇਹਨੂੰ ਕੀ ਸੁਰੱਖਿਆ ਮੁਹੱਈਆ ਕਰਾਈ ਜਾਵੇਗੀ?
ਦੇਖੋ ਜੀ, ਇਹ ਤਾਂ ਅਫਸਰਾਂ ਦਾ ਹੈ। ਮਾਨਯੋਗ ਆਪਣੇ ਚੋਣ ਕਮਿਸ਼ਨਰ ਸਾਹਿਬ ਜਾਂ ਮੇਰੇ ਸੀਨੀਅਰ ਅਫਸਰ ਸਾਹਿਬਾਨ, ਇਹ ਤਾਂ ਉਹਨਾਂ ਦੇ ਮਾਮਲੇ। ਮੈਂ ਇਸ ਬਾਰੇ, ਹਾਂਜੀ,
ਇਹਨਾਂ ਦੇ ਕਿੰਨੇ ਲੋਕ ਦਾਖਲ ਹੈ, ਕੁਝ ਇਹਨਾਂ ਦੱਸਿਆ ਸਰ ਹੋਇਆ ਕੁਛ? ਇਹਨਾਂ ਦੇ ਕਿੰਨੇ ਲੋਕ ਦਾਖਲ ਹੈ, ਕੌਣ ਕੌਣ ਦਾਖਲ ਹੈ, ਕੁਝ ਦੇਖਿਆ ਤੁਸੀਂ?
ਨਹੀਂ, ਇਹ ਤਾਂ ਉਮੇਸ਼ ਜੀ ਆ, ਮੈਨੂੰ ਮਿਲੇ ਆ, ਮੈਨੂੰ ਤਾਂ ਨਹੀਂ। ਤਿੰਨ ਇਹਨਾਂ ਦੇ ਤਿੰਨ ਪੇਸ਼ੈਂਟ ਦਾਖਲ ਹੈ।
ਦੂਜੀ ਪਾਰਟੀ ਵਿੱਚ ਵੀ ਕੋਈ ਦਾਖਲ ਹੈ?
ਨਹੀਂ, ਦੂਜੀ ਪਾਰਟੀ ਉਹਦੀ ਅੰਦਰੂਨੀ ਸੱਟਾਂ ਜ਼ਾਹਰ ਕੀਤੀਆਂ ਉਹਨੇ ਵੀ ਮੇਰੇ ਅੰਦਰੂਨੀ ਸੱਟ ਆ, ਕੁਝ ਸਿਰ 'ਤੇ ਵੀ ਆਪਣੇ ਖੂਨ ਵਗੈਰਾ ਜੰਮਿਆ ਹੋਇਆ ਸੀਗਾ, ਰੋਬੜਾ ਬਣ ਗਿਆ। ਉਹ ਤੋਂ ਬਾਅਦ 'ਚ ਇਹਨੂੰ ਫਿਰ ਇਲਾਜ ਦੀ ਨੂੰ ਵੇਖ ਜੋ ਡਾਕਟਰ
ਹੁਣ ਕਿਸੇ ਨੂੰ ਮੌਕੇ ਤੋਂ ਅਰੈਸਟ ਵਗੈਰਾ ਤਾਂ ਨਹੀਂ ਕੀਤਾ ਗਿਆ ਕੁਝ?
ਨਹੀਂ, ਮੌਕੇ ਤੇ ਅਰੈਸਟ, ਇਹ ਜਿਹੜਾ ਸ਼ਰਾਬੀ, ਇਹਦਾ ਤਾਂ ਮੈਡੀਕਲ ਹੀ ਕਰਾਉਣ ਲੈ ਕੇ ਆਏ, ਹੋਰ ਕਿਹਨੂੰ ਅਰੈਸਟ ਕਰਨਾ? ਇੱਕ ਪਰਸਨ ਉਹ ਆ, ਇਹ ਤਿੰਨ ਚਾਰ ਦੱਸ ਰਹੇ ਆ ਵੀ ਸੱਟਾਂ ਲੱਗੀਆਂ।
ਮਤਲਬ
ਉਹਨਾਂ ਨੂੰ ਥਾਣੇ ਲੈ ਕੇ ਜਾਇਆ ਜਾਵੇਗਾ?
ਨਹੀਂ ਜੀ, ਉਹ ਤਾਂ ਇਲਾਜ ਅਧੀਨ ਹੈ। ਜੇਕਰ ਡਾਕਟਰ ਸਾਹਿਬ ਡਿਸਚਾਰਜ ਕਰਦੇ ਆ ਤਾਂ ਮੈਂ ਹੁਣੇ ਥਾਣੇ ਲੈ ਜਾਊਂਗਾ। ਜੇਕਰ ਸੁਬਾਹ ਡਿਸਚਾਰਜ ਕਰਨਗੇ, ਫਿਰ ਜੈਸੀ ਸੂਰਤ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਫਿਲਹਾਲ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਹੋ ਹਾਲ ਦੀ ਘੜੀ?
ਮੈਂ ਤਾਂ ਸ਼੍ਰੀਮਾਨ ਜੀ ਆਪ ਜੀ ਨੂੰ ਪਹਿਲਾਂ ਹੀ ਬਿਆਨ ਕਰ ਚੁੱਕਿਆ, ਮੈਨੂੰ ਅਲਕੋਹਲ ਸੇਵਨ ਕੀਤਾ ਜਾਪਿਆ, ਇਹਦੇ ਕੋਲੋਂ ਬਦਬੂ ਜਾਂ ਸਮੈਲ ਜਿਹੜੀ ਸੀ ਉਹ ਆ ਰਹੀ ਸੀਗੀ। ਮੈਂ ਤਾਂ ਉਹਦਾ ਆਇਡੈਂਟੀਫਾਈ ਕਰਨ ਲਈ ਲੈ ਕੇ ਆਇਆ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ ਨੂੰ ਮੈਂ ਲਿਖਤੀ ਦਰਖਾਸਤ ਪੇਸ਼ ਕੀਤੀ ਹੈ, ਜਿਨ੍ਹਾਂ ਨੇ ਅਲਕੋਹਲ ਸੇਵਨ ਕੀਤੇ ਬਾਰੇ ਦੱਸਿਆ ਗਿਆ, ਮੈਨੂੰ ਲਿਖਤੀ ਰਿਪੋਰਟ ਦਿੱਤੀ ਹੈ। ਅਤੇ ਬਾਕੀ ਉਹਦੇ ਜਿਹੜਾ ਮਜਰੂਬ ਰਾਮ ਲਾਲ ਹੈ, ਉਹ ਕਹਿੰਦਾ ਵੀ ਮੇਰੇ ਅੰਦਰੂਨੀ ਸੱਟਾਂ ਲੱਗੀਆਂ ਨੇ, ਉਹਨੂੰ ਇਲਾਜ ਦੇਣ ਦਾਖਲ ਹਸਪੀਟਲ ਕਰਵਾਇਆ ਗਿਆ।
ਬਾਕੀ ਸੀਨੀਅਰ ਅਧਿਕਾਰੀਆਂ ਧਿਆਨ 'ਚ ਲਿਆ ਰਹੇ ਹੋ ਸਾਰਾ ਮਸਲਾ?
ਬਿਲਕੁਲ ਜੀ, ਅਫਸਰਾਂ ਦੇ ਹੈ ਧਿਆਨ 'ਚ ਆ। ਮੇਰੇ ਸੀਨੀਅਰ ਬਾਲਾਤਰ ਅਫੀਸਰ ਸਾਹਿਬਾਨਾਂ ਜਿਹਨੂੰ ਪਹਿਲਾਂ ਬਜ਼ਰੀਆ ਟੈਲੀਫੋਨ ਰਾਹੀਂ ਵੀ ਅਰਜ਼ ਕੀਤੇ ਜਾ ਚੁੱਕੇ ਨੇ।
ਚੋਣ ਕਮਿਸ਼ਨ ਦੇ ਵੀ ਧਿਆਨ 'ਚ ਲਿਆਂਦਾ ਜਾਏਗਾ ਮਾਮਲਾ, ਕਿਉਂਕਿ ਐਮਪੀ ਕੈਂਡੀਡੇਟ ਦੇ ਪ੍ਰਤਿਆਸ਼ੀ ਨੇ।
ਦੇਖੋ ਜੀ, ਮੇਰੇ ਸੀਨੀਅਰ ਅਫੀਸਰ ਸਾਹਿਬਾਨਾਂ ਦਾ, ਮੈਂ ਆਪਣੇ ਜਿੰਨਾ ਕੁ ਮੇਰਾ ਰੈਂਕ ਹੈ, ਮੈਂ ਉਸ ਹਿਸਾਬ ਨਾਲ ਗੱਲ ਕਰਦਾ।
ਠੀਕ ਹੈ।
ਮੈਂ ਚੋਣ ਕਮਿਸ਼ਨਰ ਸਾਹਿਬ ਤੱਕ ਨਹੀਂ ਪਹੁੰਚ ਸਕਦਾ। ਅਗਾਂਹ ਮੇਰੇ ਅਫੀਸਰ ਸਾਹਿਬਾਨ ਨੇ, ਡੀਜੀ ਸਾਹਿਬ ਨੇ, ਸ਼੍ਰੀਮਾਨ ਐਸਐਸਪੀ ਸਾਹਿਬ ਬਦਲ ਲੱਗੇ ਨੇ ਜਾਂ ਮੇਰੇ ਹੋਰ ਅਫੀਸਰ ਨੇ, ਉਹਨਾਂ ਨੇ ਲਿਆਉਣਾ ਜਾਂ ਨਾ ਲਿਆਉਣਾ।
ਜੀ, ਵਿਵਾਦ ਕਿਸੇ ਦਾ ਸੀ, ਪਰ ਉਹ ਮੇਰੇ ਮੈਂਬਰ ਸੀਗੇ ਸ਼ਿਵ ਸੈਨਾ ਦੇ, ਤੇ ਮੈਂ ਤਾਂ ਸਿਰਫ ਰਾਜੀਨਾਮੇ ਵਾਸਤੇ ਗਿਆ ਸੀ, ਰਾਜੀਨਾਮਾ ਕਰਕੇ ਛੁਡਾ ਰਿਹਾ ਸੀਗਾ, ਪਰ ਉਹ ਬੰਦੇ ਨੇ ਮੇਰੇ ਤੇ ਹੀ ਹਮਲਾ ਕਰਤਾ। ਉਹ ਜਾਨਲੇਵਾ ਹੀ ਹਮਲਾ ਸਮਝ ਲਓ ਵੀ, ਕਿਉਂਕਿ ਮੇਰੇ ਦਾ ਇੱਕਦਮ ਉਹਨੇ ਮਾਰਤਾ ਤੇ ਤਿੰਨ ਟਾਂਕੇ ਲੱਗੇ ਹੋਣਗੇ, ਮੈਂ ਹੱਥ ਐਂ ਕਰ ਲਿਆ ਤੇ ਹੱਥ ਦੇ ਵਿੱਚ ਹੀ ਸਾਰਾ ਹੋ ਗਿਆ। ਤੇ ਇਹ ਮੈਂ ਤਾਂ ਰਾਜੀਨਾਮੇ ਕਰਾਉਣ ਗਿਆ ਸੀ, ਕਿਉਂਕਿ ਮੈਂ ਆਪ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਸ਼ਿਵ ਸੈਨਾ ਵੱਲੋਂ ਜਿਹੜਾ ਹੈਗਾ ਐਮਪੀ ਦਾ ਉਮੀਦਵਾਰ, ਮੈਨੂੰ ਜਿਹੜਾ ਸਾਡੇ ਬਾਲਾ ਸਾਹਿਬ ਠਾਕਰੇ ਉਹਨਾਂ ਦੇ ਜਿਹੜੇ ਸਾਡੇ ਪੰਜਾਬ ਪ੍ਰਧਾਨ ਹਰੀ ਸਿੰਗਲਾ ਜੀ ਨੇ ਮੈਨੂੰ ਇੱਥੇ ਟਿਕਟ ਦਿੱਤੀ ਹੈ, ਤੇ ਮੈਂ ਤਾਂ ਆਪਦਾ ਜੀ ਜੋ ਅਸੀਂ ਹਮੇਸ਼ਾ ਹੀ ਸੇਵਾ ਕਰਦੇ ਹਾਂ ਤਾਂ ਉਹੀ ਅਸੀਂ ਕੰਮ ਜਿਹੜਾ ਰਾਜੀਨਾਮੇ ਦਾ ਕਰਾਇਆ ਤੇ ਉੱਥੇ ਹੀ ਮੇਰੇ ਤੇ ਹਮਲਾ ਕਰਤਾ।
ਇਹ ਝਗੜਾ ਹੋਇਆ ਕਿੱਥੇ ਸੀਗਾ, ਕਾਰਨ ਕੀ ਬਣਿਆ ਜੀ ਇਹਦਾ?
ਇਹ ਸਿਟੀ ਵਿਲਾ ਹੋਟਲ ਦੇ ਬਾਹਰ ਜਿਹੜਾ ਥੱਲੇ ਝਗੜਾ ਹੋਇਆ, ਉੱਪਰ ਮੇਰਾ ਆਫਿਸ ਹੈਗਾ ਜਿੱਥੇ ਸਾਡਾ ਦਫ਼ਤਰ ਬਣਾਇਆ ਸ਼ਿਵ ਸੈਨਾ ਦਾ, ਤੇ ਉੱਥੇ ਥੱਲੇ ਝਗੜਾ ਹੋਇਆ। ਮੈਂ ਆਪਦੇ ਮੰਦਰ ਚੱਲਿਆ ਸੀ ਮੱਥਾ ਟੇਕਣ ਵਾਸਤੇ, ਅੱਜ ਕੀਰਤਨ ਸੀਗਾ, 11 ਸੀਗੀ ਸ਼ਾਮ ਬਾਬਾ ਜੀ ਦਾ। ਤੇ ਜਦੋਂ ਮੈਂ ਵਾਪਸ ਉਹਨੂੰ ਫੋਨ ਆਇਆ ਕਿ ਮੈਂਬਰ ਦਾ, ਕਹਿੰਦੇ ਵੀ ਇੱਥੇ ਹਮਲਾ ਕਰਤਾ ਬੰਦੇ ਨੇ, ਜਲਦੀ ਆ ਜਾ। ਮੈਂ ਗਿਆ ਤਾਂ ਉੱਥੇ ਜਾ ਕੇ ਦੇਖਿਆ ਤਾਂ ਵਾਕਈ ਉਹਨੇ ਸਾਰੇ ਕੱਪੜੇ ਪਾੜੇ ਸੀ ਮੇਰੇ ਮੈਂਬਰ ਦੇ, ਤੇ ਉਹਨੂੰ ਥੱਲੇ ਟਰਾਇਆ ਹੋਇਆ ਸੀਗਾ ਤੇ ਉੱਤੋਂ ਕੁੱਟੀ ਜਾ ਰਿਹਾ ਸੀ, ਤਾਂ ਉਹਨੇ ਮਸਾਂ ਛੁਡਾਇਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਜਦੋਂ ਸਾਡੇ ਦੂਜੇ ਮੈਂਬਰ ਆਏ ਉਹਦੇ ਤੇ ਵੀ ਹਮਲਾ ਕਰਤਾ। ਉਹ ਬੰਦਾ ਤਕਰੀਬਨ 30-40 ਬੰਦਿਆਂ ਦੁਆਲ ਨਹੀਂ ਆਇਆ, ਇੰਨਾ ਉਹਦੇ 'ਤੇ ਹੈਗਾ।
ਕਿੰਨੇ ਲੋਕ ਸੀਗੇ, ਕਿੰਨੇ ਬੰਦੇ ਸੀਗੇ ਜੀ?
ਫਿਲਹਾਲ ਤਾਂ ਇਕੱਲਾ ਹੀ ਦੇਖਿਆ, ਬਾਕੀ ਪਤਾ ਨਹੀਂ ਕਿੰਨੇ ਜਣੇ ਸੀਗੇ, ਭੀੜ ਕਾਫੀ ਹੋ ਗਈ ਸੀ, ਹੱਥੋਂ ਬੱਖੀ ਬਹੁਤ ਜ਼ਿਆਦਾ ਹੁੰਦੀ ਪਈ ਸੀ, ਪਤਾ ਹੀ ਨਹੀਂ ਲੱਗਿਆ ਜੀ ਸਾਨੂੰ।
ਕੌਣ ਵਿਅਕਤੀ ਸੀਗਾ ਜਿਹਨੇ ਇਹ ਸਾਰਾ ਵਾਕਿਆ ਕੀਤਾ?
ਮੈਨੂੰ ਨਾਮ ਨਹੀਂ ਪਤਾ ਕੌਣ ਹੈਗਾ, ਪਰ ਕਹਿੰਦੇ ਨੇ ਕੋਈ ਸਬਜ਼ੀ ਦੀ ਰੇਹੜੀ ਲਾਉਂਦਾ ਇੱਥੇ ਫਾਜ਼ਿਲਕਾ।
ਕੀ ਰੌਲਾ ਕਿਸ ਗੱਲ ਦਾ, ਵਿਵਾਦ ਕਿਸ ਕਰਕੇ ਹੋਇਆ, ਕੋਈ ਪਤਾ ਲੱਗਿਆ ਜੀ?
ਵਿਵਾਦ ਤਾਂ ਮੈਨੂੰ ਨਹੀਂ ਪਤਾ, ਕਿਉਂਕਿ ਮੈਨੂੰ ਇੰਨਾ ਪਤਾ ਸੀਗਾ ਵੀ ਕਹਿੰਦੇ ਵੀ ਪੈਸੇ ਨੂੰ ਕੋਈ ਲੈਣ ਦੇਣ ਦਾ ਹੈਗਾ ਸੀਗਾ। ਸਬਜ਼ੀ ਲੈਣ ਗਿਆ ਤੇ ਉਹਨਾਂ ਨੇ ਕਿਹਾ ਵੀ ਸਬਜ਼ੀ ਤੂੰ 20 ਰੁਪਏ ਦੀ ਅਸੀਂ ਨਹੀਂ ਦਿੰਦੇ ਤੇ ਤੂੰ ਐਵੇਂ ਲੈ ਜਾ, ਕੋਈ ਗੱਲ ਨਹੀਂ। ਕਹਿੰਦਾ ਵੀ ਮੈਂ ਕੋਈ ਭਿਖਾਰੀ ਥੋੜ੍ਹਾ ਹੈਗਾ, ਐਵੇਂ ਲੈ ਜਾ। ਐਂਦੀ ਗੱਲ ਦੇ ਵਿੱਚ ਰੌਲਾ ਹੋ ਗਿਆ ਤੇ ਅੰਕਲ ਜੀ ਨੂੰ ਵੀ ਉਹਨਾਂ ਧਮਕੀਆਂ ਦਿੱਤੀਆਂ, ਕਹਿੰਦਾ ਤੂੰ ਮੰਡੀ ਜਾਏਂਗਾ ਸਵੇਰੇ, ਤੈਨੂੰ ਮੰਡੀ ਦੇਖ ਲਾਂਗੇ। ਤੇ ਮੈਨੂੰ ਵੀ ਉਹਨਾਂ ਬਕਾਇਦਾ ਧਮਕੀਆਂ ਦਿੱਤੀਆਂ, ਕਹਿੰਦਾ ਵੀ ਤੈਨੂੰ, ਕਹਿੰਦਾ ਤੂੰ ਵੱਡਾ ਪ੍ਰਤਿਆਸ਼ੀ ਬਣਿਆ ਫਿਰਦਾ, ਤੈਨੂੰ ਵੀ ਦੇਖ ਲਾਂਗਾ। ਇਹ ਪੁਲਿਸ ਦੇ ਸਾਹਮਣੇ ਬਿਆਨ ਉਹਨੇ ਧਮਕੀਆਂ ਦਿੱਤੀਆਂ ਨੇ ਮੈਨੂੰ ਪੁਲਿਸ ਦੇ ਸਾਹਮਣੇ।
ਨਹੀਂ, ਜਿਹੜਾ ਸਬਜ਼ੀ ਦੇ ਵਿਵਾਦ ਦੀ ਗੱਲ ਕਰ ਰਹੇ ਹੋ, ਉਹ ਸਬਜ਼ੀ ਦੇ ਰੇਹੜੀ ਵਾਲੇ ਨੇ ਕਿਹਾ ਗੱਲ ਕੀ ਕਿ ਹੋਟਲ ਵਾਲੇ ਨੇ ਗੱਲ ਕਹੀ?
ਹੋਟਲ ਥੱਲੇ ਢਾਬਾ ਹੈਗਾ ਜੀ, ਉੱਥੇ ਸਬਜ਼ੀ ਬਣੀ ਬਣਾਈ ਸਬਜ਼ੀ ਲੈਣ ਗਿਆ ਸੀ। ਇਹ ਰੇਹੜੀ ਲਾਉਂਦਾ ਸੀ ਸਬਜ਼ੀ ਦੀ, ਆਪਾਂ ਨੂੰ ਨਹੀਂ ਪਤਾ ਕੱਚੀ ਸਬਜ਼ੀ ਦੀ ਰੇਹੜੀ ਲਾਉਂਦਾ ਜਿਹੜਾ ਬੰਦੇ ਨੇ ਹਮਲਾ ਕੀਤਾ ਜੀ।
ਜੀ।
ਪਤਾ ਲੱਗਿਆ ਮੈਨੂੰ।
ਨਹੀਂ, ਹੁਣ ਰੌਲਾ ਕਿਸ ਗੱਲ ਦਾ ਪਿਆ, ਪੈਸਿਆਂ ਦਾ ਪਿਆ ਜੀ?
ਮੈਨੂੰ ਨਹੀਂ ਪਤਾ ਜੀ ਕਿਸ ਚੀਜ਼ ਦਾ ਰੌਲਾ, ਮੈਂ ਤਾਂ ਛਡਾ ਨਹੀਂ ਗਿਆ ਸੀਗਾ ਜੀ, ਉਹਦੇ 'ਚ ਸਮਝ ਨਹੀਂ ਆਇਆ ਵੀ ਮੇਰੇ ਆਪ ਦੇ ਸੱਟਾਂ ਮਾਰਤੀਆਂ, ਮੈਂ ਤਾਂ ਆਪ ਮਸਾਂ ਜਾਨ ਬਚਾਈ। ਪੁਲਿਸ ਨੂੰ ਬੁਲਾਇਆ ਤਾਂ ਪੁਲਿਸ ਆਈ ਮੌਕੇ ਤੇ ਜੀ।
ਤੁਹਾਡੇ ਹੁਣ ਕਿੱਥੇ?
ਆਪਣਾ ਹੋਟਲ ਹੈ ਸਿਟੀ ਵਿਲਾ, ਤੇ ਆਪਣੇ ਕੋਲ ਰੋਟੀ ਲੈਣ ਆਇਆ ਸੀ।
ਠੀਕ ਹੈ ਜੀ।
ਕਹਿੰਦੇ ਦਾਰੂ ਬਹੁਤ ਪੀਤੀ ਹੋਈ ਸੀ।
ਠੀਕ ਹੈ ਜੀ।
ਇਹ ਜ਼ਬਰਦਸਤੀ ਕਰਦਾ ਸੀ, ਕਦੇ ਕੋਈ ਗਾਲ ਕੱਢਦਾ ਸੀ ਵਾਰੀ ਵਾਰੀ। ਮੈਂ ਕਿਹਾ ਭਰਾ ਜਾ, ਰੱਬ ਦਾ ਵਾਸਤਾ ਹੀ, ਤੂੰ ਰੋਟੀ ਲੈ ਕੇ ਚਲਾ ਜਾ। ਮੈਨੂੰ ਕਹਿੰਦਾ ਤੂੰ ਸਵੇਰੇ ਮੰਡੀ ਆਈ, ਤੈਨੂੰ ਤਾਂ ਮੈਂ ਮੰਡੀ ਵੇਖ ਲਵਾਂਗਾ, ਕਿਉਂਕਿ ਸਬਜ਼ੀ ਸੁਬਜ਼ੀ ਲੈਣ ਜਾਈਦਾ, ਜਾਣਕਾਰ ਸੀ।
ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਫਿਰ ਇਹ ਗਾਲੀ ਗਲੋਚੀ ਕਰਨ ਲੱਗ ਪਿਆ ਜੀ। ਫਿਰ ਮੁੰਡੇ ਸਾਡੇ ਨੂੰ ਇਹਨੂੰ ਥੱਲੇ ਦੇਤਾ, ਉਹਨੂੰ ਛੱਡੇ ਹੀ ਨਾ। ਫਿਰ ਇੱਥੇ ਕੰਮ ਬਸ ਜੀ ਬਹੁਤ ਜ਼ਿਆਦਾ ਹੋ ਗਿਆ। ਕਾਰਨ ਉਹਦੇ ਦਾਰੂ ਪੀਤੀ ਹੋਈ ਸੀ, ਸਾਡੇ ਪੀਤੀ ਨਹੀਂ ਹੋਈ ਸੀ, ਉਹ ਸਾਨੂੰ ਗਾਲਾਂ ਕੱਢਣ ਲੱਗ ਪਏ। 20 ਰੁਪਈਆਂ ਦੀ ਸਬਜ਼ੀ ਸੀ।
ਵਿਵਾਦ। ਅੱਛਾ ਜੀ।
ਹਾਂ, ਤੇ ਅਸੀਂ ਉਹਨੂੰ ਕਿਹਾ ਵੀ ਤੂੰ ਜਾ, ਰੱਬ ਦਾ ਵਾਸਤਾ, ਤੇਰੇ ਦਾਰੂ ਪੀਤੀ ਹੋਈ ਹੈ। ਕੁਛ ਨਹੀਂ ਮੰਗਿਆ ਜੀ, ਉਹਦੇ ਦਾਰੂ ਪੀਤੀ ਸੀ, ਗਾਲਾਂ ਕੱਢਣ ਲੱਗ ਪਿਆ।
ਅੱਛਾ ਜੀ।
ਹਾਂ, ਬਸ ਇੱਥੋਂ ਦਾਰੂ ਪੀ ਕੇ ਫਿਰ ਸਾਨੂੰ ਮਾਰਨ ਲੱਗ ਪਿਆ ਜੀ।
ਇਹ ਸਾਡੇ ਕੋਲ ਉੱਥੇ ਹੈਗੇ ਨੇ ਜੀ, ਸਾਡੇ ਉੱਤੇ ਸਿਟੀ ਵਿਲਾ ਆਫਿਸ ਹੈ ਇਹਨਾਂ ਦਾ।
ਅੱਛਾ ਜੀ।
ਹਾਂਜੀ ਹਾਂਜੀ। ਇਹ ਜਦੋਂ ਸਾਡੇ ਕੋਲ ਆਏ ਜੀ, ਇਹ ਵੀ ਉੱਥੇ ਹੈਗੇ ਸੀ, ਇਹਨਾਂ ਦੇ ਵੀ ਗਲ ਪੈ ਗਿਆ ਜੀ ਉੱਥੇ, ਕਿਉਂਕਿ ਦਾਰੂ ਉਹਦੇ ਬਹੁਤ ਪੀਤੀ ਸੀ।
ਹਾਂ, ਅੱਛਾ।
ਕਿਉਂਕਿ ਦਾਰੂ ਪੀਣ ਕਰਕੇ ਉਹ ਹਰ ਇੱਕ ਦੇ ਗਲ ਪੈਂਦਾ ਸੀ ਜੀ।
ਇੱਕੋ ਹੀ ਬੰਦਾ ਸੀ?
ਇੱਕੋ ਬੰਦਾ ਸੀ, ਉਹ 20 ਬੰਦਿਆਂ ਨੂੰ ਵੀ ਦਵਾਲ ਨਹੀਂ ਸੀ ਜੀ।
ਟੈਲੀਫੋਨ ਮਸੂਲ ਹੋਇਆ ਸੀ ਥਾਣਾ, ਉੱਥੋਂ ਮੈਂ ਉਸ ਤੋਂ ਬਾਅਦ ਸਿਟੀ ਵਿਲਾ ਹੋਟਲ ਆ ਰੋਡ ਤੇ ਫਾਜ਼ਿਲਕਾ, ਉੱਥੇ ਪਹੁੰਚਿਆ। ਦੇਖਿਆ ਕਿ ਮੁੰਡਾ ਇੱਕ ਧਰਤੀ ਤੇ ਲੰਮਾ ਪਿਆ ਹੋਇਆ ਸੀਗਾ, ਜਿਹਦੇ ਕੋਲੋਂ ਸ਼ਰਾਬ ਪੀਤੀ ਦੀ ਸਮੈਲ ਆ ਰਹੀ ਸੀ। ਤੇ ਮੈਨੂੰ ਸ਼ੱਕ ਜ਼ਾਹਰ ਹੋਇਆ ਕਿ ਨਹੀਂ ਸ਼ਾਇਦ ਕਿਤੇ ਅੰਦਰੂਨੀ ਸੱਟਾਂ ਹੋਣ। ਉਹਨੂੰ ਅੱਜ ਹਸਪੀਟਲ ਲੈ ਕੇ ਪੁੱਜਿਆ ਮੈਂ, ਜਿਹਦੇ ਬਾਰੇ ਡਾਕਟਰ ਸਾਹਿਬ ਕੋਲੋਂ ਲਿਖਤੀ ਰਾਏ ਹਾਸਲ ਕੀਤੀ ਗਈ। ਡਾਕਟਰ ਸਾਹਿਬ ਨੇ ਵੀ ਅਲਕੋਹਲ ਦਾ ਸੇਵਨ ਕੀਤਾ ਹੋਇਆ ਮੈਨੂੰ ਲਿਖਤੀ ਰਿਪੋਰਟ ਦਿੱਤੀ ਹੈ, ਇਲਾਜ ਅਧੀਨ ਹੈ। ਦੇਖੋ ਜੀ, ਇਹਨਾਂ ਕੋਲ ਪਹਿਲਾਂ ਵੀ ਕੀਤੀ ਹੋਈ, ਸਾਡੇ ਸਾਹਮਣੇ ਵੀ ਆਪਸ ਵਿੱਚ ਇਹਨਾਂ ਨੇ ਉਲਝੇ। ਜੋ ਅੱਗੇ ਮਾਮਲਾ ਸਾਹਮਣੇ ਤਫਤੀਸ਼ ਆਊਗਾ, ਅਮਲ ਚ ਲਿਆਂਦੀ ਜਾਊ। ਨਹੀਂ, ਉਸ ਵੇਲੇ ਤੇ ਲੰਬਾ ਪਿਆ ਸੀ ਧਰਤੀ ਤੇ। ਪਹਿਲਾਂ ਮੇਰੇ ਤੋਂ ਪਤਾ ਨਹੀਂ ਵੀ ਪਹਿਲਾਂ ਇਹਨਾਂ ਨਾਲ ਮਾਰ ਕੁੱਟ ਹੋਈ ਆ, ਕੀਤੀ ਆ ਜਾਂ ਨਹੀਂ ਕੀਤੀ। ਮੇਰੇ ਸਾਹਮਣੇ ਤਾਂ ਬਾਅਦ ਦੇ ਵਿੱਚ ਹੀ ਉਲਝੇ, ਕਿਉਂਕਿ ਉਹਨੇ ਸ਼ਰਾਬ ਪੀਤੀ ਸੀ, ਉਹਦੇ ਆਪ ਦਾ ਨਸ਼ਾ ਸੀਗਾ। ਮੇਰੇ ਰੋਕਦੇ ਰੋਕਦੇ ਹੀ ਆਪਸ ਵਿੱਚ ਉਲਝੇ ਨੇ। ਤਾਂ ਉਮੇਸ਼ ਜੀ ਆ ਮੈਨੂੰ ਮਿਲੇ ਆ, ਮੈਨੂੰ ਤਾਂ ਤਿੰਨ ਇਹਨਾਂ ਦੇ ਤਿੰਨ ਪੇਸ਼ੈਂਟ ਦਾਖਲ ਹੈ। ਨਹੀਂ, ਦੂਜੀ ਪਾਰਟੀ ਉਹਦੀ ਅੰਦਰੂਨੀ ਸੱਟਾਂ ਜ਼ਾਹਰ ਕੀਤੀਆਂ ਉਹਨੇ ਵੀ ਮੇਰੇ ਅੰਦਰੂਨੀ ਸੱਟ ਆ, ਕੁਝ ਸਿਰ ਤੇ ਵੀ ਆਪਣੇ ਖੂਨ ਵਗੈਰਾ ਜੰਮਿਆ ਹੋਇਆ ਸੀਗਾ, ਰੋਬੜਾ ਬਣ ਗਿਆ। ਨਹੀਂ, ਮੌਕੇ ਤੇ ਅਰੈਸਟ ਜਿਹੜਾ ਸ਼ਰਾਬੀ, ਇਹਦਾ ਤਾਂ ਮੈਡੀਕਲ ਹੀ ਕਰਾਉਣ ਲੈ ਕੇ ਆਏ, ਹੋਰ ਕਿਹਨੂੰ ਅਰੈਸਟ ਕਰਨਾ? ਇੱਕ ਪਰਸਨ ਉਹ ਆ, ਇਹ ਤਿੰਨ ਚਾਰ ਦੱਸ ਰਹੇ ਵੀ ਸੱਟਾਂ ਲੱਗੀਆਂ। ਨਹੀਂ ਜੀ, ਉਹ ਤਾਂ ਇਲਾਜ ਅਧੀਨ ਹੈ। ਜੇਕਰ ਡਾਕਟਰ ਸਾਹਿਬ ਡਿਸਚਾਰਜ ਕਰਦੇ ਆ ਤਾਂ ਮੈਂ ਹੁਣੇ ਥਾਣੇ ਲੈ ਜਾਊਂਗਾ। ਜੇਕਰ ਸੁਬਾਹ ਡਿਸਚਾਰਜ ਕਰਨਗੇ, ਫਿਰ ਜੈਸੀ ਸੂਰਤ ਵੈਸੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ। ਇਹਨੂੰ ਅਲਕੋਹਲ ਸੇਵਨ ਕੀਤਾ ਜਾਪਿਆ, ਇਹਦੇ ਕੋਲੋਂ ਬਦਬੂ ਜਾਂ ਸਮੈਲ ਜਿਹੜੀ ਸੀ ਉਹ ਆ ਰਹੀ ਸੀ ਕਿ ਮੈਂ ਤਾਂ ਉਹਦਾ ਆਇਡੈਂਟੀਫਾਈ ਕਰਨ ਲਈ ਲੈ ਕੇ ਆਇਆ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ ਨੂੰ ਮੈਂ ਲਿਖਤੀ ਦਰਖਾਸਤ ਪੇਸ਼ ਕੀਤੀ ਹੈ, ਜਿਨ੍ਹਾਂ ਨੇ ਅਲਕੋਹਲ ਸੇਵਨ ਕੀਤੇ ਬਾਰੇ ਦੱਸਿਆ ਗਿਆ, ਮੈਨੂੰ ਲਿਖਤੀ ਰਿਪੋਰਟ ਦਿੱਤੀ ਹੈ। ਤੇ ਬਾਕੀ ਉਹਦੇ ਜਿਹੜਾ ਮਜਰੂਬ ਰਾਮ ਲਾਲ ਹੈ, ਉਹ ਕਹਿੰਦਾ ਵੀ ਮੇਰੇ ਅੰਦਰੂਨੀ ਸੱਟਾਂ ਲੱਗੀਆਂ ਨੇ, ਉਹਨੂੰ ਇਲਾਜ ਲਈ ਦਾਖਲ ਹਸਪੀਟਲ ਕਰਵਾਇਆ ਗਿਆ। ਬਿਲਕੁਲ ਜੀ, ਅਫਸਰਾਂ ਦੇ ਹੈ ਧਿਆਨ ਚ, ਮੇਰੇ ਸੀਨੀਅਰ ਬਾਲਾਤਰ ਅਫੀਸਰ ਸਾਹਿਬਾਨਾਂ ਜਿਹਨੂੰ ਪਹਿਲਾਂ ਬਜ਼ਰੀਆ ਟੈਲੀਫੋਨ ਰਾਹੀਂ ਵੀ ਅਰਜ਼ ਕੀਤੇ ਜਾ ਚੁੱਕੇ ਨੇ।
ਇਹ ਜੀ ਵਿਵਾਦ ਕਿਸੇ ਦਾ ਸੀ, ਪਰ ਉਹ ਮੇਰੇ ਮੈਂਬਰ ਸੀਗੇ ਸ਼ਿਵ ਸੈਨਾ ਦੇ, ਤੇ ਮੈਂ ਤਾਂ ਸਿਰਫ ਰਾਜੀਨਾਮਾ ਹੀ ਵਾਸਤੇ ਗਿਆ ਸੀ, ਰਾਜੀਨਾਮਾ ਕਰਕੇ ਛੁਡਾ ਰਿਹਾ ਸੀਗਾ, ਪਰ ਉਹ ਬੰਦੇ ਨੇ ਮੇਰੇ ਤੇ ਹੀ ਹਮਲਾ ਕਰਤਾ। ਉਹ ਜਾਨਲੇਵਾ ਹੀ ਹਮਲਾ ਸਮਝ ਲਓ ਵੀ, ਕਿਉਂਕਿ ਮੇਰੇ ਦਾ ਇੱਕਦਮ ਉਹਨੇ ਮਾਰਤਾ ਤੇ ਤਿੰਨ ਟਾਂਕੇ ਲੱਗੇ ਹੋਣਗੇ, ਮੈਂ ਹੱਥ ਐਂ ਕਰ ਲਿਆ ਤੇ ਹੱਥ ਦੇ ਵਿੱਚ ਹੀ ਸਾਰਾ ਹੋ ਗਿਆ। ਤੇ ਇਹ ਮੈਂ ਤਾਂ ਰਾਜੀਨਾਮੇ ਕਰਾਉਣ ਗਿਆ ਸੀ, ਕਿਉਂਕਿ ਮੈਂ ਆਪ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਸ਼ਿਵ ਸੈਨਾ ਵੱਲੋਂ ਜਿਹੜਾ ਹੈਗਾ ਐਮਪੀ ਦਾ ਉਮੀਦਵਾਰ ਮੈਨੂੰ ਜਿਹੜਾ ਸਾਡੇ ਬਾਲਾ ਸਾਹਿਬ ਠਾਕਰੇ, ਉਹਨਾਂ ਦੇ ਜਿਹੜੇ ਸਾਡੇ ਪੰਜਾਬ ਪ੍ਰਧਾਨ ਹਰੀ ਸਿੰਗਲਾ ਜੀ ਨੇ ਮੈਨੂੰ ਇੱਥੇ ਟਿਕਟ ਦਿੱਤੀ ਹੈ, ਤੇ ਮੈਂ ਤਾਂ ਆਪਦਾ ਜੀ ਜੋ ਅਸੀਂ ਹਮੇਸ਼ਾ ਹੀ ਸੇਵਾ ਕਰਦੇ ਹਾਂ ਤੇ ਉਹੀ ਅਸੀਂ ਕੰਮ ਜਿਹੜਾ ਰਾਜੀਨਾਮੇ ਦਾ ਕਰਾਇਆ ਤੇ ਉੱਥੇ ਹੀ ਮੇਰੇ ਤੇ ਹਮਲਾ ਕਰਤਾ। ਇਹ ਸਿਟੀ ਵਿਲਾ ਹੋਟਲ ਦੇ ਬਾਹਰ ਜਿਹੜਾ ਥੱਲੇ ਝਗੜਾ ਹੈ, ਉੱਪਰ ਮੇਰਾ ਆਫਿਸ ਹੈਗਾ ਜਿੱਥੇ ਸਾਡਾ ਦਫ਼ਤਰ ਬਣਾਇਆ ਸ਼ਿਵ ਸੈਨਾ ਦਾ, ਤੇ ਉੱਥੇ ਥੱਲੇ ਝਗੜਾ ਹੋਇਆ। ਮੈਂ ਆਪਦੇ ਮੰਦਿਰ ਚੱਲਿਆ ਸੀ ਮੱਥਾ ਟੇਕਣ ਵਾਸਤੇ, ਅੱਜ ਕੀਰਤਨ ਸੀਗਾ, 11 ਸੀਗੀ ਸ਼ਾਮ ਬਾਬਾ ਜੀ ਦਾ। ਤੇ ਜਦੋਂ ਮੈਂ ਵਾਪਸ ਉਹਨੂੰ ਫੋਨ ਆਇਆ ਕਿ ਮੈਂਬਰ ਦਾ, ਕਹਿੰਦੇ ਵੀ ਇੱਥੇ ਹਮਲਾ ਕਰਤਾ ਬੰਦੇ ਨੇ, ਜਲਦੀ ਆ ਜਾ। ਮੈਂ ਗਿਆ ਤਾਂ ਉੱਥੇ ਜਾ ਕੇ ਦੇਖਿਆ ਤਾਂ ਵਾਕਈ ਉਹਨੇ ਸਾਰੇ ਕੱਪੜੇ ਪਾੜੇ ਸੀ ਮੇਰੇ ਮੈਂਬਰ ਦੇ ਤੇ ਉਹਨੂੰ ਥੱਲੇ ਟਰਾਇਆ ਹੋਇਆ ਸੀਗਾ ਤੇ ਉੱਤੋਂ ਕੁੱਟੀ ਜਾ ਰਿਹਾ ਸੀ ਤੇ ਉਹਨੂੰ ਮਸਾਂ ਛੁਡਾਇਆ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹਨੇ ਜਦੋਂ ਸਾਡੇ ਦੂਜੇ ਮੈਂਬਰ ਆਏ, ਉਹਦੇ ਤੇ ਵੀ ਹਮਲਾ ਕਰਤਾ। ਉਹ ਬੰਦਾ ਤਕਰੀਬਨ 30-40 ਬੰਦਿਆਂ ਦੁਆਲ ਨਹੀਂ ਆਇਆ, ਇੰਨਾ ਉਹਦੇ ਤੇ ਹੈ। ਫਿਲਹਾਲ ਤਾਂ ਇਕੱਲੇ ਹੀ ਦੇਖਿਆ, ਬਾਕੀ ਪਤਾ ਨਹੀਂ ਕਿੰਨੇ ਜਣੇ ਸੀਗੇ, ਭੀੜ ਕਾਫੀ ਹੋ ਗਈ ਸੀ, ਹੱਥੋਂ ਬੱਖੀ ਬਹੁਤ ਜ਼ਿਆਦਾ ਹੁੰਦੀ ਪਈ ਸੀ, ਪਤਾ ਹੀ ਨਹੀਂ ਲੱਗਿਆ ਜੀ ਸਾਨੂੰ। ਮੈਨੂੰ ਨਾਮ ਨਹੀਂ ਪਤਾ ਕੌਣ ਹੈਗਾ, ਪਰ ਕਹਿੰਦੇ ਨੇ ਕੋਈ ਸਬਜ਼ੀ ਦੀ ਰੇਹੜੀ ਲਾਉਂਦਾ ਇੱਥੇ ਫਾਜ਼ਿਲਕਾ। ਵਿਵਾਦ ਤਾਂ ਮੈਨੂੰ ਨਹੀਂ ਪਤਾ, ਕਿਉਂਕਿ ਮੈਨੂੰ ਇੰਨਾ ਪਤਾ ਸੀਗਾ ਵੀ ਕਹਿੰਦਾ ਵੀ ਪੈਸੇ ਨੂੰ ਕੋਈ ਲੈਣ ਦੇਣ ਦਾ ਹੈਗਾ ਸੀਗਾ। ਸਬਜ਼ੀ ਲੈਣ ਗਿਆ ਤੇ ਉਹਨਾਂ ਨੇ ਕਿਹਾ ਵੀ ਸਬਜ਼ੀ ਤੂੰ 20 ਰੁਪਏ ਦੀ ਅਸੀਂ ਨਹੀਂ ਦਿੰਦੇ ਤੇ ਤੂੰ ਐਵੇਂ ਲੈ ਜਾ, ਕੋਈ ਗੱਲ ਨਹੀਂ। ਕਹਿੰਦਾ ਵੀ ਮੈਂ ਕੋਈ ਭਿਖਾਰੀ ਥੋੜਾ ਹੈਗਾ, ਐਵੇਂ ਲੈ ਜਾ। ਐਂਦੀ ਗੱਲ ਦੇ ਵਿੱਚ ਰੌਲਾ ਹੋ ਗਿਆ ਤੇ ਅੰਕਲ ਜੀ ਨੂੰ ਵੀ ਉਹਨਾਂ ਧਮਕੀਆਂ ਦਿੱਤੀਆਂ, ਕਹਿੰਦਾ ਤੂੰ ਮੰਡੀ ਜਾਏਂਗਾ ਸਵੇਰੇ, ਤੈਨੂੰ ਮੰਡੀ ਦੇਖ ਲਾਂਗੇ। ਤੇ ਮੈਨੂੰ ਵੀ ਉਹਨੇ ਬਕਾਇਦਾ ਧਮਕੀਆਂ ਦਿੱਤੀਆਂ, ਕਹਿੰਦਾ ਵੀ ਤੈਨੂੰ, ਕਹਿੰਦਾ ਤੂੰ ਵੱਡਾ ਪ੍ਰਤਿਆਸ਼ੀ ਬਣਿਆ ਫਿਰਦਾ, ਤੈਨੂੰ ਵੀ ਦੇਖ ਲਾਂਗਾ। ਇਹ ਪੁਲਿਸ ਦੇ ਸਾਹਮਣੇ ਬਿਆਨ ਉਹਨੇ ਧਮਕੀਆਂ ਦਿੱਤੀਆਂ ਮੈਨੂੰ ਪੁਲਿਸ ਦੇ ਸਾਹਮਣੇ। ਹੋਟਲ ਥੱਲੇ ਢਾਬਾ ਹੈਗਾ ਜੀ, ਉੱਥੇ ਸਬਜ਼ੀ ਬਣੀ ਬਣਾਈ ਸਬਜ਼ੀ ਲੈਣ ਗਿਆ ਸੀ। ਇਹ ਰੇਹੜੀ ਲਾਂਦਾ ਸੀ ਕੋਈ ਸਬਜ਼ੀ ਸੁਬਜ਼ੀ ਦੀ, ਆਪਾਂ ਨੂੰ ਨਹੀਂ ਪਤਾ, ਕੱਚੀ ਸਬਜ਼ੀ ਦੀ ਰੇਹੜੀ ਲਾਂਦਾ ਜਿਹੜਾ ਬੰਦੇ ਨੇ ਹਮਲਾ ਕੀਤਾ।
ਅੱਛੀ ਜੀ। ਜੀ।
ਪਤਾ ਲੱਗਿਆ ਮੈਨੂੰ, ਮੈਂ ਤਾਂ ਉਹ ਛਡਾ ਨਹੀਂ ਗਿਆ ਸੀਗਾ ਜੀ, ਉਹਦੇ 'ਚ ਸਮਝ ਨਹੀਂ ਆਇਆ ਵੀ ਮੇਰੇ ਆਪਦੇ ਸੱਟਾਂ ਮਾਰਤੀਆਂ, ਮੈਂ ਤਾਂ ਆਪ ਮਸਾਂ ਜਾਨ ਬਚਾਈ ਹੈ। ਪੁਲਿਸ ਨੂੰ ਬੁਲਾਇਆ ਤਾਂ ਪੁਲਿਸ ਆਈ ਮੌਕੇ ਤੇ ਜੀ।
ਤੁਹਾਡੇ ਹੁਣ ਕਿੱਥੇ?
ਮੇਰੇ ਜੀ ਇੱਕ ਤਾਂ ਇਹਦੇ ਤੇ ਪਤਾ ਨਹੀਂ ਕੀ ਮਾਰਿਆ ਤੇ ਤਿੰਨ ਟਾਂਕੇ ਲੱਗੇ ਨੇ ਮੇਰੇ, ਹੱਡੀ ਦਿਖਣ ਲੱਗੀ ਉਂਗਲ ਦੀ, ਉਂਗਲ ਵੱਢੀ ਗਈ ਸੀ ਤੇ ਕਾਫੀ ਦਰਦ ਵੀ ਮੇਰੇ ਹੈਗਾ ਪਿਛਲੇ ਪਾਸੇ, ਪੀਠ ਦੇ ਉੱਤੇ ਵੀ ਕਾਫੀ ਦਰਦ ਹੋਇਆ। ਪਤਾ ਨਹੀਂ ਲੱਗਿਆ ਜੀ, ਰਸ਼ ਬਹੁਤ ਸੀਗਾ, ਹਥਿਆਰ ਸੀਗਾ ਤਾਂ ਹੀ ਵੱਢੇ ਗਏ ਜੀ। ਅੱਗੇ ਕੋਈ ਮੈਂ ਨਾ ਇਲੈਕਸ਼ਨ ਲੜ ਰਿਹਾ ਜੀ, ਐਮਪੀ ਉਮੀਦਵਾਰ ਹੈਗਾ ਫਿਰੋਜ਼ਪੁਰ ਲੋਕ ਸਭਾ ਸੀਟ ਤੋਂ, ਪਤਾ ਨਹੀਂ ਕਿੰਨੇ ਕੀ ਹਮਲਾ ਕਰਾਇਆ, ਮੈਂ ਤਾਂ ਪਤਾ ਨਹੀਂ, ਹੋ ਸਕਦਾ ਕੋਈ ਵਿਰੋਧੀ ਦਲ ਦਾ ਕੰਮ ਹੋਵੇ। ਚਾਹਦਾ ਇਨਸਾਫ ਮਿਲਣਾ ਚਾਹੀਦਾ ਜੀ। ਐਵੇਂ ਮੰਨ ਲਓ ਕਿਧਰੇ ਵੀ ਕੋਈ ਹਮਲਾ ਕਰ ਸਕਦਾ ਹੈ, ਕੱਲ ਨੂੰ ਜਿਵੇਂ ਧਮਕੀਆਂ ਦਿੱਤੀਆਂ, ਕੱਲ ਨੂੰ ਫਿਰ ਕੁਝ ਹੋ ਸਕਦਾ।